ਅ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D T V CHANDIGARH ਤੇ ਮੈਂ ਇਸ ਸਮੇਂ ਖੜ੍ਹਾ ਹਾਂ ਸਕੂਲ ਚਕਵਾਲ ਦੇ ਵਿੱਚ ਕੁਰਾਲੀ ਤੇ ਜਿੱਥੇ ਅ, ਸੰਸਥਾਵਾਂ ਨੇ ਸਾਡੀਆਂ, ਕਿਉਂਕਿ ਸਮਾਜ ਦੇ ਵਿੱਚ ਸੰਸਥਾਵਾਂ ਨੇ ਜਿਹੜੀ ਸਮਾਜ ਸੇਵਾ ਕਰਦੀਆਂ ਨੇ। ਇਸੇ ਤਰ੍ਹਾਂ ਇੱਕ ਸੰਸਥਾ ਪਹੁੰਚੀ ਹੈ ਚਕਵਾਲ ਸਕੂਲ ਦੇ ਵਿੱਚ, ਜਿੱਥੇ ਅ, ਜੋ ਬੱਚੇ ਨੇ ਅ, ਉਹਨਾਂ ਨੂੰ ਵਰਦੀਆਂ, ਬੂਟ ਔਰ ਠੰਡ ਦੀ ਜਿਹੜੀ ਹੁਣ ਜ਼ਰੂਰਤ ਹੈ ਕੋਟੀਆਂ ਦੀ, ਉਹ ਸਾਰੀਆਂ ਲੈ ਕੇ ਹਾਜ਼ਰ ਹੋਈਆਂ ਨੇ। ਤੋ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਸੰਸਥਾਵਾਂ ਕਿਵੇਂ ਕੰਮ ਕਰਦੀਆਂ ਨੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰ, ਸੰਸਥਾਵਾਂ ਅ, ਜਿਹੜੀ ਸਮਾਜ ਸੇਵਾ ਕਰਦੀਆਂ, ਉਹ ਕਿੰਨੀ ਕੁ ਜ਼ਰੂਰਤ ਹੈ ਸਮਾਜ ਨੂੰ ਇਹਨਾਂ ਦੀ?
ਦੇਖੋ ਜੀ, ਮਾਨਵਤਾ ਦੀ ਸੇਵਾ ਲਈ ਬਹੁਤ ਜ਼ਰੂਰੀ ਹੈ ਜੀ, ਔਰ ਜਿਸ ਦੇ ਵਧਾਈ ਦੇ ਪਾਤਰ ਹੈ ਸਾਡੇ lion club kurali ਦੇ ਸਾਰੇ ਪ੍ਰਧਾਨ ਜੀ, ਮੈਂਬਰ ਸਾਹਿਬਾਨ, ਸਾਡੇ ਗਵਰਨਰ ਸਾਹਿਬ, ਕਲੱਬ ਦੇ ਬਹਿਲ ਸਾਹਿਬ, ਸਾਰੇ ਸੀਨੀਅਰ ਮੈਂਬਰਾਂ ਵਿੱਚ ਭੱਟੀ ਸਾਹਿਬ ਹੋਣੀ, ਜਸਵੀਰ ਸਿੰਘ ਜੀ, ਸਾਡੇ ਬਾਜਵਾ ਸਾਹਿਬ ਹੋਣੀ, ਸਰਜੀਤ ਸਿੰਘ ਜੀ। ਤੇ ਬਹੁਤ ਵਧੀਆ ਉਪਰਾਲਾ ਹੈ ਜੀ, ਕਿਉਂਕਿ ਅਜਿਹੀ ਜਿਹੜੀ ਸੋਚ ਰੱਖਣੀ ਹੈ ਇਹ ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਅੱਜ ਦੇ ਜਿਹੜਾ ਕਿ ਬੜਾ ਮਹਿੰਗਾਈ ਦਾ ਯੁੱਗ ਹੈ, ਪੇਰੈਂਟਸ ਬੱਚਿਆਂ ਨੂੰ, ਹਰ ਪੇਰੈਂਟਸ ਚਾਹੁੰਦਾ ਕਿ ਮੇਰਾ ਬੱਚਾ ਪੜ੍ਹੇ ਲਿਖੇ ਔਰ ਉਹ ਦੂਜੇ ਬੱਚਿਆਂ ਦੇ ਵਾਂਗ ਉਹਨੂੰ ਹਰ ਸਹੂਲਤ ਮਿਲੇ, ਪਰ ਕਈ ਪੇਰੈਂਟਸ ਹੁੰਦੇ ਆ ਜਿਹੜੇ ਵਿਚਾਰੇ ਨਹੀਂ ਅਫੋਰਡ ਕਰ ਸਕਦੇ, ਪਰ ਉਹਨਾਂ ਦੇ ਹਰ ਜਿਹੜੀ ਡਿਮਾਂਡ ਹੈ ਉਹਦੇ ਵਾਸਤੇ ਅੱਗੇ ਆਉਣ ਵਾਸਤੇ ਜਿਹੜੀਆਂ ਇਹ ਸੰਸਥਾਵਾਂ ਹੈ, ਕਲੱਬ ਹੈ, ਜਿਵੇਂ ਲਾਇਨਸ ਕਲੱਬ ਹੈ, ਬਹੁਤ ਵੱਡੀ ਸੇਵਾ ਕਰਦਾ ਇਲਾਕੇ 'ਚ, ਹੋਰ ਵੀ ਇਹਨਾਂ ਦੀ ਬਹੁਤ ਵਧੀਆ ਗਤੀਵਿਧੀਆਂ ਹੈ ਜੀ। ਅਜਿਹੀਆਂ ਜਿਹੜੀਆਂ ਸੰਸਥਾਵਾਂ ਹੈ, ਕਲੱਬ ਹੈ, ਮੈਂ ਤਾਂ ਕਹਾਂਗਾ ਕਿ ਇਹ ਵਧਾਈ ਦੇ ਪਾਤਰ ਹੈ ਜੀ। ਇਹਨਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਕਿ ਅੱਜ ਵੀ ਦੇਖੋ, ਅੱਜ ਚਕਵਾਲ ਸਕੂਲ ਦੇ ਵਿੱਚ ਬੱਚਿਆਂ ਦੇ ਲਈ ਜਰਸੀਜ਼ ਵਗੈਰਾ ਜਾਂ ਜਿਹੜੀ ਬੱਚਿਆਂ ਦੀ ਲੋੜ ਹੈ ਜੀ, ਉਹ ਪੂਰੀ ਕਰਨ ਦੇ ਲਈ ਪਹੁੰਚੇ ਸਾਰੀ ਟੀਮ। ਮੈਨੂੰ ਵੀ ਮੌਕਾ ਦਿੱਤਾ ਇਹਨਾਂ ਨੇ ਔਰ ਮੈਂ ਵੀ ਆਪਣੇ ਆਪ ਨੂੰ ਬਹੁਤ ਧੰਨ ਭਾਗ ਸਮਝਦਾ ਕਿ ਮੈਨੂੰ ਵੀ ਇਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਬੁਲਾਇਆ, ਔਰ ਮੈਂ ਸਾਰੇ ਕਲੱਬ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਵੀ ਜਿਹੜਾ ਇਹ ਸਾਡਾ ਕੁਰਾਲੀ ਕਲੱਬ ਹੈਗਾ, ਇਹ ਸਾਡੀ ਡਿਸਟ੍ਰਿਕਟ ਦਾ ਬਹੁਤ ਹੀ ਵਧੀਆ ਕਲੱਬ ਹੈਗਾ। ਸਾਡੀ ਡਿਸਟ੍ਰਿਕਟ ਜਿਹੜੀ ਹੈਗੀ ਹੈ ਪੂਰੇ ਮਾਲਵਾ ਏਰੀਆ ਦੇ ਵਿੱਚ ਹੈਗੀ, ਔਰ ਇਸ ਡਿਸਟ੍ਰਿਕਟ ਤਿੰਨ ਸੌ ਇਕੱਕੀ ਐਫ ਦੇ ਵਿੱਚ ਤਕਰੀਬਨ ਇੱਕ ਸੌ ਅਠਵੰਜਾ ਕਲੱਬ ਹੈਗੇ ਨੇ ਜੀ, ਔਰ ਟੋਟਲ ਜਿਹੜੇ ਮੈਂਬਰਸ਼ਿਪ ਹੈਗੀ ਹੈ ਸਾਡੇ ਇਸ ਡਿਸਟ੍ਰਿਕਟ ਦੀ, ਉਹ ਤਕਰੀਬਨ ਪੌਣੇ ਪੰਜ ਹਜ਼ਾਰ ਜਿਹੜੇ ਹੈਗੇ ਨੇ ਮੈਂਬਰ ਜੁੜੇ ਹੋਏ ਨੇ। ਉਹ ਦਿਨ ਰਾਤ ਮਾਨਵਤਾ ਦੀ ਸੇਵਾ ਵਾਸਤੇ ਲੱਗੇ ਹੋਏ ਨੇ। ਜਿਵੇਂ ਕਿ ਅੱਜ ਹੁਣੇ ਅ, ਅ, ਬਹਾਦਰ ਜੀ ਨੇ ਦੱਸਿਆ, ਸਾਡੇ ਐਮਸੀ ਸਾਹਿਬ ਨੇ, ਵੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ ਇਹ ਸਾਰੇ ਸੋਸ਼ਲ ਕੰਮ ਕਰਨ ਦੀ, ਕਿਉਂਕਿ ਗਰੀਬੀ ਇੰਨੀ ਜ਼ਿਆਦਾ ਵੱਧ ਵੱਧ ਰਹੀ ਹੈ, ਮਹਿੰਗਾਈ ਇੰਨੀ ਜ਼ਿਆਦਾ ਵੱਧ ਰਹੀ ਹੈ। ਉਹਦਾ ਮੇਨ ਰੀਜ਼ਨ ਹੈਗਾ ਪੋਪੂਲੇਸ਼ਨ ਬਹੁਤ ਜ਼ਿਆਦਾ ਇਨਕਰੀਜ਼ ਹੋ ਰਹੀ ਹੈ ਔਰ ਗੌਰਮੈਂਟ ਵੀ ਕਿੰਨੇ ਉਪਰਾਲੇ ਕਰੇ। ਇਹ ਤਾਂ ਜਿੰਨੀ ਦੇਰ ਤੱਕ ਜਿਹੜਾ ਸ- ਸਾਡੇ ਅਮ, ਜਿਹੜੇ ਗੁਰੂਆਂ ਨੇ ਇਹ ਦੱਸਿਆ ਹੋਇਆ ਵੀ ਦਸਵੰਧ ਤੁਸੀਂ ਆਪਣੀ ਅ, ਉਹਦੇ ਚੋਂ ਕਮਾਈ ਦੇ ਵਿੱਚੋਂ ਦੀ ਕੱਢ ਕੇ ਤੇ ਮਾਨਵਤਾ ਦੀ ਸੇਵਾ ਕਰੋਗੇ, ਤੇ ਉਹ ਜਿਹੜੀ ਸੇਵਾ ਜਿਹੜੀ ਹੈ ਸਿੱਧੀ ਉੱਪਰ ਵਾਹਿਗੁਰੂ ਦੇ ਕੋਲ ਪਹੁੰਚਦੀ ਹੈਗੀ ਹੈ। ਤੇ ਉਹਨਾਂ ਨੇ ਸਾਡੀ ਡਿਊਟੀ ਲਗਾਈ ਹੋਈ ਹੈ। ਇਹ ਤਾਂ ਬੱਚਿਆਂ ਦਾ ਹੁਣ ਤੁਹਾਨੂੰ ਪਤਾ ਸਰਦੀਆਂ ਦਾ ਮੌਸਮ ਆਉਣ ਵਾਲਾ ਹੈਗਾ ਤੇ ਬੱਚਿਆਂ ਦੇ ਕੋਲ ਸ਼ੂਜ਼ ਨਹੀਂ ਸੀਗੇ, ਸਵੈਟਰ ਨਹੀਂ ਸੀਗੇ ਤੇ ਹੋਰ ਜਿਹੜੀਆਂ ਫੈਸਿਲਿਟੀਆਂ ਇਹਨਾਂ ਨੂੰ ਚਾਹੀਦੀਆਂ ਸੀਗੀਆਂ। ਔਰ ਮੇਰੇ ਇਸ ਕਲੱਬ ਨੇ, ਪ੍ਰਧਾਨ ਜੀ ਨੇ, ਔਰ ਖਾਸ ਕਰ ਮੈਂ ਅ, ਧੰਨਵਾਦ ਕਰਾਂਗਾ ਆਪਣੇ ਛੋਟੇ ਵੀਰ ਦਾ, ਅ, ਜੱਸੀ ਜੀ ਦਾ, ਜਿਹੜੇ ਕਿ ਅੱਗੇ ਲੱਗ ਕੇ ਸਾਰਿਆਂ ਨੂੰ ਜੋੜ ਕੇ ਚੱਲ ਕੇ ਇਹ ਸਮਾਜ ਦੀ ਸੇਵਾ ਕਰ ਰਹੇ ਨੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਾਡਾ ਜਿਹੜਾ ਲਾਇਨਸ ਕਲੱਬ ਹੈਗਾ, eye camp, eye donation camp, means health checkup camp, ਗਰੀਬ ਲੜਕੀਆਂ ਦੀ ਮੈਰਿਜ ਕਰਵਾਉਣਾ, ਟਰੀ ਪਲਾਂਟੇਸ਼ਨ, ਇਹੋ ਜਿਹੇ ਬਹੁਤ ਜਿਹੜੇ ਹੈਗੇ ਨੇ ਕੰਮ ਕਰ ਰਹੇ ਹੈਗੇ। ਸਾਡੇ ਤਕਰੀਬਨ ਤਿੰਨ ਹਸਪੀਟਲ ਜਿਹੜੇ ਹੈਗੇ ਨੇ ਇਸ- ਇਹ ਸਾਡੀ ਡਿਸਟ੍ਰਿਕਟ ਦੇ ਵਿੱਚ ਚੱਲ ਰਹੇ ਨੇ, ਜਿਹੜੇ ਕਿ ਇੰਟਰਨੈਸ਼ਨਲ ਏਡ ਦੇ ਨਾਲ ਤਕਰੀਬਨ ਟੋਟਲ ਮਿਲਾ ਕੇ ਤਕਰੀਬਨ ਅੱਠ ਤੋਂ ਲੈ ਕੇ ਨੌਂ ਕਰੋੜ ਰੁਪਏ ਦੀ ਏਡ ਜਿਹੜੀ ਹੈਗੀ ਸਾਨੂੰ ਇੰਟਰਨੈਸ਼ਨਲ ਨੇ ਦਿੱਤੀ ਹੈਗੀ ਹੈ ਟੂ ਡਿਵੈਲਪ ਇਹ ਜਿਹੜੇ ਸਾਡੇ ਹਸਪੀਟਲਸ ਹੈਗੇ ਨੇ। ਕਈ ਸਕੂਲ ਜਿਹੜੇ ਹੈਗੇ ਨੇ ਸਾਡੀ ਸੰਸਥਾ ਚਲਾ ਰਹੀ ਹੈਗੀ ਹੈ। ਔਰ ਮੈਂ ਤਾਂ ਸਾਰੇ ਜਿੰਨੇ ਵੀ ਮ, ਦੇਸ਼ ਵਾਸੀ ਹੈਗੇ ਨੇ, ਪੰਜਾਬ ਖਾਸ ਕਰ ਮੇਰੇ ਪੰਜਾਬ ਦੇ, ਉਹਨਾਂ ਨੂੰ ਇਹ ਬੇਨ- ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਜਿਹੜਾ ਹੈਗਾ ਉਹ ਲਾਇਨਸ ਕਲੱਬ ਦਾ ਜ- ਨੂੰ ਜੁਆਇਨ ਕਰਨ ਤੇ ਇਹ ਮਾਨਵਤਾ ਦੀ ਸੇਵਾ ਦਾ ਜਿਹੜਾ ਅਸੀਂ ਬੀੜਾ ਉਠਾਇਆ ਹੋਇਆ ਹੈਗਾ, ਕਿਉਂਕਿ ਸਾਡਾ ਸਲੋਗਨ ਹੀ ਹੈਗਾ ਵੀ ਸਰਵ, ਤੇ ਉਹ ਸਾਡੇ ਨਾਲ ਜੁੜੋ ਔਰ ਇਹ ਮਾਨਵਤਾ ਦੀ ਸੇਵਾ ਕਰਕੇ ਆਪਣਾ ਵੀ ਜੀਵਨ ਜਿਹੜਾ ਹੈਗਾ ਉਹਨੂੰ ਵੀ ਸੁਧਾਰੋ ਤੇ ਜਿਹੜੇ ਸਾਡੇ ਸਾਥੀ ਹੈਗੇ ਨੇ, ਜਿਹੜੇ ਲੋੜਵੰਦ ਹੈਗੇ ਨੇ, ਉਹਨਾਂ ਦਾ ਵੀ ਜੀਵਨ ਅਸੀਂ ਮਿਲ ਜੁਲ ਕੇ ਸੁਧਾਰੀਏ।
ਅ, ਸਰ, ਜਿਵੇਂ ਤੁਸੀਂ ਕਿਹਾ ਵੀ ਵਰਦੀਆਂ ਵੀ ਆਪਾਂ ਵੰਡਦੇ ਆਂ, ਲੰਗਰ ਵੀ ਲਾਉਂਦੇ ਆਂ, ਪ੍ਰੋਵਾਈਡ ਕਰਾਉਂਦੇ ਆਂ, ਫਰੰਟ ਲਾਈਨ ਤੇ ਹਰ ਇੱਕ ਕੰਮ ਉਹ ਕਰਿਆ ਜਾਂਦਾ ਜਿਹੜਾ ਸਰੀਰ ਦੀ ਜ਼ਰੂਰਤ ਹੋਵੇ, ਲੇਕਿਨ ਬੌਧਿਕ ਵਿਕਾਸ ਤੇ ਧਿਆਨ ਨਹੀਂ ਦਿੱਤਾ ਜਾਂਦਾ। ਉਹਦੇ ਵਾਸਤੇ ਕੀ ਕੀ ਕੰਮ ਕਰਨ ਦੀ ਲੋੜ ਹੈ?
ਹਾਂਜੀ, ਇੰਝ ਹੈਗਾ ਜੀ, ਲੰਗਰ ਨੂੰ ਐਟਲੀਸਟ ਮੈਂ ਜਿਹੜਾ ਹੈਗਾ ਜੀ ਵਡਾ- ਅ, ਵਧਾਵਾ ਨਹੀਂ ਦਿੰਦਾ ਹੈਗਾ, ਕਿਉਂਕਿ ਜਿਹੜਾ ਲੰਗਰ ਅਸੀਂ ਲਗਾਉਂਦੇ ਆ ਉਹ ਉਹ ਇੱਕ ਟਾਈਮ ਦਾ ਪੇਟ ਜਿਹੜਾ ਹੈਗਾ ਬੰਦੇ ਦਾ ਭਰਦੇ ਹੈਗੇ ਨੇ। ਉਹ ਜਿਹੜੇ ਲੰਗਰ ਖਾਂਦੇ ਨੇ, ਕੁਝ ਲੋਕ ਇਹੋ ਜਿਹੇ ਹੈਗੇ ਨੇ ਜਿੱਥੇ ਵੀ ਲੰਗਰ ਹੁੰਦਾ ਹੈ, ਉੱਥੇ ਚਲੇ ਜਾਂਦੇ ਨੇ, ਆਪਣਾ ਖਾ ਪੀ ਕੇ ਮੌਜ ਕਰਦੇ ਹੈਗੇ ਨੇ ਤੇ ਉਹ ਲਥਾਰਜਿਕ ਹੋ ਜਾਂਦੇ ਨੇ ਆਪਣੇ ਜੀਵਨ ਦੇ ਵਿੱਚ, ਉਹ ਮਿਹਨਤ ਨਹੀਂ ਕਰ ਸਕਦੇ। ਅਸੀਂ ਇੱਕ ਹੋਰ ਬੀੜਾ ਉਠਾਇਆ ਹੈਗਾ, ਉਹ ਹੈਗਾ ਸਕਿੱਲ ਡਿਵੈਲਪਮੈਂਟ ਦਾ, ਤਾਂ ਕਿ ਜਿਹੜੇ ਬੱਚੇ ਹੈਗੇ ਨੇ ਜਾਂ ਜਿਹੜੇ ਅ, ਹੁਨਰਮੰਦ ਹੈਗੇ ਨੇ, ਉਹਨਾਂ ਨੂੰ ਹੋਰ ਜ਼ਿਆਦਾ ਉਹਨਾਂ ਨੂੰ ਐਜੂਕੇਸ਼ਨ ਦਿੱਤੀ ਜਾਏ, ਜਿਵੇਂ ਪਲੰਬਿੰਗ ਹੋ ਗਈ, ਇਲੈਕਟ੍ਰੀਕਲ ਦਾ ਕੰਮ ਹੋ ਗਿਆ, ਅ, ਆਪਣਾ ਮ, ਹੋਰ ਜਿਹੜੇ ਰਿਲੇਟਿਵ ਕੰਮ ਹੈਗੇ ਨੇ, ਉਹ ਸਿਖਾਏ ਜਾਣ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋਣ, ਆਪਣਾ ਵੀ ਜਿਹੜਾ ਹੈ ਗੁਜ਼ਾਰਾ ਕਰਨ ਤੇ ਨਾਲ ਆਪਣੇ ਪਰਿਵਾਰ ਨੂੰ ਵੀ ਪਾਲ ਸਕਣ। ਇਸ ਤੋਂ ਇਲਾਵਾ ਇੱਕ ਸਾਡਾ ਬਹੁਤ ਵਧੀਆ ਪ੍ਰੋਗਰਾਮ ਹੈਗਾ ਕੁਐਸਟ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਔਰ ਉਹਨਾਂ ਦੇ ਟੀਚਰਸ ਨੂੰ ਪੂਰੀ ਟ੍ਰੇਨਿੰਗ ਦਿੰਦੇ ਆ ਵੀ ਅੱਜ ਕੱਲ ਗੁੱਡ ਟੱਚ, ਬੈਡ ਟੱਚ ਵਗੈਰਾ ਦੇ ਵੀ ਬੜੇ ਅਮ, ਤੁਹਾਨੂੰ ਪਤਾ ਹੀ ਹੈਗਾ, ਬਹੁਤ ਜ਼ਿਆਦਾ ਸਮਾਜ ਦੇ ਵਿੱਚ ਉਹ ਹੋਇਆ ਹੋਇਆ ਹੈ, ਤਾਂ ਕਿ ਬੱਚਿਆਂ ਨੂੰ ਇੰਨਾ ਐਜੂਕੇਟ ਕਰ ਦਿੱਤਾ ਜਾਏ ਕਿ ਉਹ ਆਪਣੇ ਆਪ ਨੂੰ ਸੰਭਾਲ ਸਕਣ ਤੇ ਉਹ ਸਿਚੁਏਸ਼ਨ ਦਾ ਜਿਹੜਾ ਹੈਗਾ ਕਿਸ ਤਰੀਕੇ ਦੇ ਨਾਲ ਆਪ- ਉਹਨੂੰ ਫੇਸ ਕਰਨ ਔਰ ਉਸ ਤੋਂ ਇਲਾਵਾ ਉਹਨਾਂ ਦੀ ਐਜੂਕੇਸ਼ਨ ਕੀ ਹੋਣੀ ਚਾਹੀਦੀ ਹੈ। ਇਹ ਪੂਰੀ ਟ੍ਰੇਨਿੰਗ ਜਿਹੜੀ ਹੈਗੀ ਹੈ, ਅਸੀਂ ਕਾਫੀ ਕੁਐਸਟ ਦੇ ਜਿਹੜੇ ਹੈਗੇ ਪ੍ਰੋਗਰਾਮ ਅ, ਸਾਰੇ ਪੰਜਾਬ 'ਚ ਕਰ ਰਹੇ ਹੈਗੇ ਆ। ਐਂਡ ਇਸ ਤੋਂ ਇਲਾਵਾ ਅਸੀਂ ਕੁਝ ਗੈਪ ਹੋ ਜਾਂਦਾ ਜੀ ਪੁਲਿਸ ਔਰ ਕਾਮਨ ਆਦਮੀ ਦੇ ਵਿੱਚ, ਤੇ ਅਸੀਂ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਇੱਕ ਇਹੋ ਜਿਹਾ ਇੱਕ ਮ- ਮੁਹਿੰਮ ਸ਼ੁਰੂ ਕਰ ਰਹੇ ਹਾਂ ਤਾਂ ਕਿ ਜਿਹੜਾ ਉਹ ਗੈਪ ਹੈ, ਡਰ ਹੈਗਾ ਪੁਲਿਸ ਦਾ, ਉਹ ਬੰਦਿਆਂ ਤੋਂ ਅਮ, ਦੇ ਵ- ਮਨ ਚੋਂ ਨਿਕਲੇ ਤੇ ਮਿਲ ਜੁਲ ਕੇ ਜਿਹੜਾ ਜਿਹੜਾ ਮ, ਸਾਡਾ ਜਿਹੜੇ ਮ, ਅ, ਉਹ ਹੋ ਰਹੇ ਨੇ, ਕ੍ਰਾਈਮ ਹੋ ਰਹੇ ਨੇ, ਉਹਨਾਂ ਨੂੰ ਕਿਵ- ਕਿਵੇਂ ਅਸੀਂ ਰੋਕ ਸਕੀਏ। ਤਾਂ ਇਹ ਸਾਰਾ ਸੋਸ਼ਲ ਜਿਹੜੀ ਅਵੇਅਰਨੈਸ ਐਂਡ ਐਜੂਕੇਸ਼ਨ ਹੈਗੀ ਹੈ, ਅਸੀਂ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਧਿਆਨ ਦੇ ਰਹੇ ਹਾਂ। ਹਾਂਜੀ।
ਜਿਹੜਾ ਸਾਡਾ ਲਾਇਨਸ ਕਲੱਬ ਹੈ, ਉਹ ਪਹਿਲਾਂ ਸਰਦਾਰ ਜਸਵੀਰ ਸਿੰਘ ਦੀ ਪ੍ਰਧਾਨਗੀ 'ਚ ਅਸੀਂ ਬਹੁਤ ਬਲੱਡ ਦੇ ਡੋਨੇਸ਼ਨ ਕੈਂਪ ਹੈ ਜਿਹੜੇ ਕਈ ਲਗਾ ਚੁੱਕੇ ਹਾਂ। ਸਾਡਾ ਸਾਲ ਹਰੇਕ ਈਅਰ ਪ੍ਰਧਾਨ ਹੈ ਜਿਹੜਾ ਉਹ ਚੇਂਜ ਹੁੰਦਾ ਹੁੰਦਾ। ਉਸ ਤੋਂ ਬਾਅਦ ਸਾਡੇ ਡਾਕਟਰ ਕੰਗ ਸਾਹਿਬ ਸੀ, ਉਹਨਾਂ ਦੀ ਰਹਿਨੁਮਾਈ 'ਚ ਅਸੀਂ ਕਈ ਡੈਂਟਲ ਦੇ ਜਿਹੜੇ ਚੈੱਕਅਪ ਕੈਂਪ ਹੈ, ਜਿਵੇਂ ਆਪਾਂ ਨੇ ਇੱਕ ਖਾਲਸਾ ਸਕੂਲ 'ਚ, ਡੀਏਵੀ ਸਕੂਲ 'ਚ ਤਿੰਨ ਅਸੀਂ ਉਹ ਕੈਂਪ ਲਗਾ ਚੁੱਕੇ ਹਾਂ। ਉਸ ਤੋਂ ਬਾਅਦ ਅਸੀਂ ਇੱਕ ਰੁੱਖ ਲਗਾਉਣ ਦਾ ਕੈਂਪ ਜਿਹੜਾ ਲਗਾਇਆ ਸੀ, ਉਹ ਲਾਇਆ ਸੀ ਸਿੰਘ ਭਗਵੰਤਪੁਰੇ ਸਕੂਲ 'ਚ। ਪਹਿਲਾਂ ਕਹਿੰਦੇ ਸੀ ਵੀ ਹਰ ਮਨੁੱਖ ਲਾਵੇ ਇੱਕ ਰੁੱਖ, ਅਸੀਂ ਹੁਣ ਉਹ ਨਾਅਰੇ ਨੂੰ ਬਦਲ ਕੇ ਕਹਿਣਾ ਚਾਹੁੰਦੇ ਹਾਂ, ਹਰ ਮਨੁੱਖ ਲਾਵੇ ਸੌ ਰੁੱਖ, ਤਾਂ ਕਿ ਜਿਹੜਾ ਪੋਲਿਊਸ਼ਨ ਹੈ ਸਾਡਾ ਉਹ ਸਾਫ਼ ਹੋ ਸਕੇ। ਰੁੱਖ ਹੈ ਜਿਹੜੇ ਵੱਧ ਤੋਂ ਵੱਧ ਲਾਉਣੇ ਚਾਹੁੰਦੇ ਹਾਂ ਵੀ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ, ਅਸੀਂ ਆਪਣੇ ਵੱਲੋਂ ਤਾਂ ਲਾ ਹੀ ਰਹੇ ਹਾਂ, ਅਸੀਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਰੁੱਖ ਹੈ ਉਹ ਵੱਧ ਤੋਂ ਵੱਧ ਲਾਓ ਤਾਂ ਕਿ ਸਾਡਾ ਜਿਹੜਾ ਪੋਲਿਊਸ਼ਨ ਹੈ ਉਹਨੂੰ ਸਫਾ- ਸਾਫ਼ ਕੀਤਾ ਜਾ ਸਕੇ। ਇਸ ਤੋਂ ਬਾਅਦ ਵੀ ਅਸੀਂ ਇਹ ਜਿਹੇ ਜਿਹੜੇ ਅੱਜ ਅਸੀਂ ਆਹ ਜਿਹੜਾ ਕੈਂਪ ਲਾ ਰਹੇ ਹਾਂ, ਇਹ ਵੀ ਤੁਹਾਡੇ ਸਾਹਮਣੇ ਹੀ ਹੈ। ਇਸ ਤੋਂ ਬਾਅਦ ਵੀ ਅਸੀਂ ਪ੍ਰਧਾਨ ਸਾਹਿਬ, ਸਾਡੇ ਨਵੇਂ ਪ੍ਰਧਾਨ ਸਾਹਿਬ ਬਣੇ ਆ, ਇਹਨਾਂ ਦੀ ਰਹਿਨੁਮਾਈ 'ਚ ਵੀ ਅੱਗੇ ਇਹੋ ਜਿਹੇ ਪ੍ਰੋਜੈਕਟ ਹੈ ਜਿਹੜੇ ਉਹ ਕੰਟੀਨਿਊਜ਼ ਚਾਲੂ ਰੱਖਣੇ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਕਚੁਅਲੀ ਇਹਦੀ ਜ਼ਰੂਰਤ ਨਹੀਂ ਹੈ, ਇਹ ਤਾਂ ਮੈਂ ਆਪਣੇ ਕਲੱਬ ਦਾ, ਮੈਂ ਤਾਂ ਮੈਂਬਰ ਹੈਗਾ ਇਸ ਕਲੱਬ ਦਾ।
ਸ਼ਾਮਾਂ 'ਚ ਪੌੜੀਆਂ ਤੇ ਬਿਠਾ ਦਿਓ। ਧੁੱਪ 'ਚ ਅਜੇ ਕਾਹਨੂੰ ਬਿਠਾਣੇ, ਛਾਵਾਂ 'ਚ ਬਿਠਾ ਦਿਓ, ਅਜੇ ਬੱਚੇ ਛੋਟੇ।